ਅੱਜ ਲੋੜ ਹੈ ਬਾਬਾ ਬੋਤਾ ਸਿੰਘ ਦੇ ਵਾਰਸ ਅਤੇ ਬਾਬਾ ਗਰਜਾ ਸਿੰਘ ਦੇ ਵਾਰਸ ਫੇਰ ਮੋਢੇ ਦੇ ਨਾਲ ਮੋਢਾ ਜੋੜਨ। ਇੱਥੇ ਕਈ ਨੀਤੀਆਂ ਬਣਦੀਆਂ ਕਿ ਸਿੱਖਾਂ ਦੀ ਆਪਸ ਦੇ ਵਿੱਚ ਫੁੱਟ ਪਵਾਈ ਜਾਵੇ। ਮੈਂ ਹਰ ਥਾਂ ਤੇ ਬੇਨਤੀ ਕਰਦਾ ਵਾਂ, ਸਿੱਖ ਸਿਰਫ ਸਿੱਖ ਵਾ। ਸਾਡੀ ਪਛਾਣ ਗੁਰੂ ਨੇ ਤੈਅ ਕੀਤੀ ਆ ਕਿ ਹਰ ਸਿੰਘ ਦੇ ਮਗਰ, ਮਰਦ ਦੇ ਮਗਰ ਸਿੰਘ ਲੱਗਦਾ ਤੇ ਮਾਵਾਂ ਭੈਣਾਂ ਧੀਆਂ ਦੇ ਮਗਰ ਕੌਰ ਲੱਗਦਾ। ਸਾਡੀ ਇੱਕੋ ਪਛਾਣ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਅਸੀਂ ਸਾਰੇ ਮਤ ਭੇਦਾਂ ਤੋਂ ਉੱਪਰ ਉੱਠ ਕੇ ਸਿੱਖ ਹਾਂ, ਅਨੰਦਪੁਰ ਸਾਹਿਬ ਦੇ ਵਾਸੀ ਹਾਂ, ਮਿਲ ਜੁਲ ਕੇ ਰਹਿਣਾ ਵਾ। ਖਾਸ ਕਰਕੇ ਬਾਬਾ ਬੋਤਾ ਸਿੰਘ ਦੇ ਵਾਰਸ, ਬਾਬਾ ਗਰਜਾ ਸਿੰਘ ਦੇ ਵਾਰਸ, ਜਿਵੇਂ ਸਾਡਾ ਪਿੰਡਾਂ ਦਾ ਇੱਕ ਸੁਭਾਅ ਏ, ਭਾਈਚਾਰਕ ਸਾਂਝ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਣਾ, ਆਪਾਂ ਇੱਕ ਕੌਮ, ਇੱਕ ਪਰਿਵਾਰ, ਇੱਕ ਕੌਮੀਅਤ, ਇਹਨੂੰ ਬਰਕਰਾਰ ਰੱਖਦਿਆਂ ਮਿਲ ਕੇ ਚੱਲੀਏ, ਕਿਉਂਕਿ ਕੌਮ ਦੀ ਤਾਕਤ ਕੌਮ ਦੀ ਇੱਕ ਮੁੱਠਤਾ ਦੇ ਵਿੱਚ ਹੈ। ਕੌਮ ਪਾਤਸ਼ਾਹ ਨੇ ਇੱਕ ਪਰਿਵਾਰ ਬਣਾਇਆ ਹੈ।